ਰਿਵਾਈਵ ਕਰਨ ਦੇ ਚੱਕਰ 'ਚ ਮੈਂ ਕਿੱਥੇ ਫਸ ਗਿਆ, ਪਿੱਛੋਂ ਗੱਡੀ ਆ ਕੇ ਕਾਲੇ ਨੇ ਠੋਕਤੀ, ਇਹਨੂੰ ਅੱਗ ਲੱਗ ਗਈ। ਤਿੰਨ ਚਾਰ ਬੰਦੇ ਆਪਸ ਵਿੱਚ ਹੀ ਫਾਈਟ ਕਰੀ ਜਾਂਦੇ, ਮੈਂ ਵੀ ਮਾਰ ਦਿੰਦਾ। ਹਾਂਜੀ, ਕਿੱਦਾਂ ਸਾਰੇ? ਇੱਕ ਵਾਰ ਹੋਰ Free fire ਦੀ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਆਪਾਂ ਉਤਰਨ ਲੱਗੇ ਸੀ ਪੀਕ 'ਤੇ, ਫਿਰ ਮੈਂ ਕਿਹਾ ਪੀਕ 'ਤੇ ਕਾਫੀ ਬੰਦੇ ਸੀਗੇ, ਆਪਾਂ ਸਾਈਡ ਜਿਹੇ 'ਤੇ ਉਤਰ ਜਾਂਦੇ ਹਾਂ ਥੋੜ੍ਹਾ ਜਿਹਾ ਸਾਈਡ ਜਿਹੇ 'ਤੇ। ਮੇਰੇ ਬੰਦਿਆਂ ਨੇ ਮੈਨੂੰ ਉਤਾਰ ਲਿਆ ਅਤੇ ਆਪਾਂ ਇੱਥੋਂ ਸਮਾਨ ਸਮੂਨ ਚੱਕ ਲਿਆ ਸੀਗਾ। ਸਮਾਨ ਸਮੂਨ ਚੱਕ ਕੇ ਮੈਂ ਕਿਹਾ ਫਿਰ ਪੀਕ 'ਤੇ ਚੱਲਾਂਗੇ, ਰਸ਼ ਕਰਾਂਗੇ ਸਾਰੇ ਜਾਣੇ। ਪੀਕ 'ਤੇ ਆ ਗਏ ਸੀਗੇ ਅਸੀਂ, ਤੁਹਾਨੂੰ ਦੇਖ ਹੀ ਲਿਆ ਸਮਾਨ ਸਮੂਨ ਲੈ ਕੇ। ਅਤੇ ਸਾਹਮਣੇ ਕੀ ਦੇਖਦਾ, ਦੋ ਬੰਦੇ ਲੁੱਟਣ ਲੱਗੇ ਨੇ। ਮੈਂ ਦਿੱਤਾ ਡੈਮੇਜ, ਇੱਕ ਪਿੱਛੇ ਘੁੰਮ ਗਿਆ, ਸਾਲੇ ਨੇ ਮੱਕੜੀ ਛੱਡਤੀ। ਓਹੋ, ਮੱਕੜੀ ਛੱਡਣ ਤੋਂ ਪਹਿਲਾਂ ਮੈਂ ਉੱਥੇ ਉਹ ਲਾਤਾ ਸੀਗਾ ਦੇਖਿਓ। ਉਹ ਇਹਦੇ ਨਾਲ ਬਹੁਤ ਡੈਮੇਜ ਹੋਇਆ। ਚੱਲ ਪੁੱਤ ਤੂੰ ਤਾਂ ਆਹਾ, ਦੋ ਨੌਕ, ਟੂ ਸੋਲੋ ਵਰਸਸ ਡਿਊ ਹੋ ਗਿਆ।
Double takedown.
ਦੋ ਨੌਕ ਕਰਤੇ, ਮਾਰ ਕਿੱਲ ਕਰਤੇ ਦੋ ਸੱਚ। ਫਿਰ ਅਸੀਂ ਹੈਲਥ ਹੁਲਥ ਮਾਰ ਲਈ। ਹੈਲਥ ਹੁਲਥ ਮਾਰ ਕੇ ਗੱਡੀ ਚੱਕ ਕੇ ਅਸੀਂ ਲਾ ਲਿਆ ਸੀਗਾ ਹਿੱਟ ਲਿਸਟ ਮਿਸ਼ਨ, ਅਤੇ ਹਿੱਟ ਲਿਸਟ ਮਿਸ਼ਨ ਇੱਧਰ ਸ਼ੋਅ ਹੋ ਗਿਆ ਸੀਗਾ। ਮੈਂ ਕਿਹਾ ਚੱਲ ਚੱਲਦੇ ਹਾਂ ਇੱਧਰਲੀ ਸਾਈਡ। ਮੇਰੇ ਯਾਰ ਦੋ ਤਿੰਨ ਜਾਣੇ ਸਾਰੇ ਅਸੀਂ ਚਲੇ ਗਏ ਇੱਧਰਲੀ ਸਾਈਡ। ਉਹ ਗੱਡੀ ਤੁਹਾਡੀ, ਉਹ ਸਟੰਟ ਬਾਈ ਬੜਾ ਖਤਰਨਾਕ ਸੀ, ਚੱਕ ਲਿਆ ਸੀਗਾ ਹਿੱਟ ਲਿਸਟ ਵਾਲਾ। ਉਹ ਮੋਟਰਸਾਈਕਲ ਲਈ ਇੱਧਰ ਫਿਰਦਾ ਸੀਗਾ। ਮੇਰਾ ਏਮ ਜਿਹਾ ਨਹੀਂ ਬਣਿਆ ਹੈਗਾ, ਪਤਾ ਨਹੀਂ ਕਿਵੇਂ ਕੀ ਹੋ ਗਿਆ, ਏਮ ਨਹੀਂ ਬਣਿਆ ਹੈਗਾ। ਫਿਰ ਮੈਂ ਗੱਡੀ ਚੱਕਣ ਦੀ ਸੋਚ ਲਈ, ਫਿਰ ਮੈਂ ਗੱਡੀ ਚੱਕ ਲਈ। ਗੱਡੀ ਚੱਕ ਕੇ ਫਿਰ ਮੈਂ ਉਹਦੇ ਪਿੱਛੇ ਲੱਗ ਗਈ। ਇੱਧਰੋਂ ਮੇਰੇ ਫਰੈਂਡਾਂ ਨੇ ਵੀ ਚੱਕ ਲਈ ਸੀ, ਯਾਰਾਂ ਨੇ, ਯਾਰਾਂ ਮਿੱਤਰਾਂ ਨੇ ਚੱਕ ਲਈ ਗੱਡੀ। ਦੋ ਨੰਬਰ ਬਹਿ ਜਾ, ਕਿਹਨੂੰ ਮਾਰੀ ਜਾਂਦਾ। ਆਹ ਫਿਰਦਾ ਝੋਟਾ, ਆਹ ਦੀ ਗੱਡੀ ਭੰਨਣ ਲੱਗਿਆ ਜੀ। ਅੱਛਾ, ਉਹ ਹਾਲੇ ਕੋਈ ਤਾਂ ਕਿੱਲ ਛੱਡ ਦੋ। ਆਹ ਸ਼ੁਕਰ ਮੇਰੇ ਹਿੱਸੇ ਆ ਗਿਆ। ਇਹਨੇ ਪੱਟੂ ਨੇ ਹਨਾ ਮੋ ਚੱਲਦੇ ਚੱਲਦੇ ਮੋਟਰਸਾਈਕਲ ਤੋਂ ਹੀ ਛਾਲ ਮਾਰਤੀ, ਸਮਝ ਹੀ ਨਹੀਂ ਲੱਗਿਆ ਇਹਨੂੰ ਕੀ ਹੋ ਗਿਆ। ਇੱਕ ਗੱਡੀ ਭੰਨੀ ਹੋਈ, ਇੱਕ ਆਹ ਲੈ ਗਿਆ, ਇੱਕ ਆਪਣਾ ਬੰਦਾ ਪਿੱਛੇ ਨੌਕ ਹੋ ਗਿਆ, ਜਸਨੂਰ ਨੌਕ ਹੋ ਗਿਆ, ਕਰਤਾ ਰਿਵਾਈਵ ਕਿਸੇ ਨੇ। ਉੱਧਰ ਨੂੰ ਮੋਟਰਸਾਈਕਲ ਵਾਲਾ ਉੱਧਰੋਂ ਆਇਆ, ਮੈਂ ਸੋਚਿਆ ਵੀ ਇਹ ਚਲੋ ਉਹ ਉੱਧਰ ਜਾ ਰਹੇ ਸੀਗੇ, ਮੈਂ ਇਕੱਲਾ ਹੀ ਗੱਡੀ ਚੱਕ ਕੇ ਆਹ ਦੇਖਿਓ ਤੁਸੀਂ ਸਾਈਡ ਜੇ 'ਤੇ ਉਹ ਕਰਨ ਲੱਗੇ ਨੇ ਕਿ ਲੋਡਿੰਗ ਲੈਣ, ਉਹ ਡਰੋਪ ਲੁੱਟਣ ਲੱਗੇ ਨੇ, ਡਰੋਪ ਲੋਡਿੰਗ ਹੋ ਰਿਹਾ ਗਾ। ਫਿਰ ਮੈਂ ਸੋਚਿਆ ਵੀ ਉੱਥੇ ਚੱਲਾਂ, ਫਿਰ ਬਾਅਦ ਵਿੱਚ ਬਾਅਦ ਵਿੱਚ ਇੱਧਰ ਫਾਈਟ ਹੋਣ ਲੱਗ ਗਈ ਇਹਨਾਂ ਦੀ। ਮੈਂ ਕਿਹਾ ਚਲੋ ਕੀ ਪਤਾ ਆਪਣਾ ਬੰਦੇ ਨੂੰ ਕਈ ਵਾਰ ਨੌਕ ਨੂਕ ਹੋ ਜਾਂਦਾ, ਵੀ ਚੱਲਦੇ ਹਾਂ। ਫਿਰ ਉਹਨੂੰ ਕਿੱਲ ਕਰਤਾ ਸੀਗਾ ਇੱਧਰੋਂ, ਕਿੱਲ ਕਰਕੇ ਇੱਧਰ ਗੇੜਾ ਗੂੜਾ ਕੱਢ ਲਈਏ ਮੈਂ ਕਿਹਾ, ਕਿਉਂਕਿ ਉੱਤੋਂ ਨਾ ਬੰ ਆਹ ਦੇ ਬੰਦੇ ਦੀ ਆਵਾਜ਼ ਜਿਹੀ ਆ ਰਹੀ ਸੀ। ਮੋੜ ਕੇ ਫਿਰ ਮੈਂ ਉੱਧਰ ਨੂੰ ਹੀ ਕੱਢ ਲਈ ਗੱਡੀ। ਗੇਅਰ ਪਾ ਲਿਆ ਪੰਜਵਾਂ, ਪੰਜਵਾਂ ਗੇਅਰ ਪਾ ਕੇ ਚੱਲ ਵੀ ਹੀਲ ਹੂਲ ਕਰਕੇ ਜ਼ੋਨ ਜੂਨ ਕੱਟ ਲੈਂਦੀ ਹੈ। ਇੱਥੇ ਬੰਦਾ ਫਿਰਦਾ ਉਹ ਐਵੇਂ ਯਾਰ, ਸਾਰਾ ਡੈਮੇਜ ਮੈਂ ਦਿੱਤਾ, ਚੱਕ ਕੇ ਉਹ ਲੈ ਗਿਆ। ਆਹ ਕੀ ਗੱਲ ਆ?
ਹੀਲ ਹੂਲ ਕਰਕੇ ਗੱਡੀ ਚੱਕ ਕੇ ਬਹਿ ਜਾ, ਬਹਿ ਜਾ, ਬਹਿੰਦੇ ਨਹੀਂ ਹੈਗੇ ਇੱਕ ਤਾਂ ਯਾਰ, ਛੇਤੀ ਕਰ ਬਹਿ ਜਾ, ਉਹ ਬਹਿ ਜਾ ਯਾਰ। ਚੱਲ ਨਾ ਬੈਠ, ਮੈਂ ਤਾਂ ਚੱਲਿਆ। ਕਿੱਧਰ ਜਾਣਾ? ਪਿੱਛੇ ਤਾਂ ਤੇਰੇ ਬੰਦਾ ਹੈਗਾ, ਪਿੱਛੇ ਵੀ ਦੇਖ ਲਿਆ ਕਰੋ ਮਾਮਾ। ਯਾਰ ਏਮ ਨਹੀਂ ਮੈਂ ਸੈੱਟ ਆ ਰਿਹਾ ਸੀਗਾ।
Quadra takedown.
ਚੱਲ ਇਹ ਐਮ ਡਬਲਯੂ ਸੀ ਇਹਦੇ ਕੋਲ, ਤਾਂ ਹੀ ਬਚ ਗਿਆ। ਜੇ ਇੱਕ ਸ਼ਾਟ ਲੱਗ ਜਾਂਦਾ ਮੱਥੇ 'ਤੇ, ਉਹਨੇ ਮੇਰਾ ਮੱਥਾ ਪਾੜ ਦੇਣਾ ਸੀਗਾ। ਮੱਥਾ ਪਾ ਪਾ ਮੱਥਾ ਪਾੜ ਦੇਣਾ। ਹੀਲ ਹੂਲ ਕਰ ਲਈ। ਫਿਰ ਆਪਾਂ ਇੱਧਰ ਮੈਂ ਕਿਹਾ ਚੱਲ ਰਿਵਾਈਵ ਕਰ ਲੈਂਦੇ ਹਾਂ। ਮੈਂ ਰਿਵਾਈਵ ਕਰਨ ਚਲੇ ਗਿਆ, ਮੇਰੇ ਨਾਲ ਦਾ ਵੀ ਰਿਵਾਈਵ ਕਰਨ ਗਿਆ। ਮੇਰੇ ਕੋਲ ਉਹਦੇ ਕੋਲ ਟੋਕਨ ਘੱਟ ਸੀਗੇ। ਫਿਰ ਇੱਕ ਟੋਕਨ ਮੇਰੇ ਕੋਲ ਤਾਂ ਤੇਰਾਂ ਸੌ ਟੋਕਨ ਸੀਗੇ। ਮੈਂ ਕਿਹਾ ਚੱਲ ਮੈਂ ਰਿਵਾਈਵ ਕਰ ਦਿੰਦਾ। ਮੈਂ ਰਿਵਾਈਵ ਕੀਤਾ, ਫਿਰ ਉਹਨੂੰ ਚਾਰ ਨੰਬਰ ਨੂੰ ਰਿਵਾਈਵ ਕਰਤਾ। ਰਿਵਾਈਵ ਕਰਕੇ ਇੱਥੇ ਯਾਰ ਕੁਛ ਹੋਰ ਹੈ ਨਹੀਂ ਸੀਗਾ, ਮੈਂ ਕਿਹਾ ਚੱਲ ਲੁੱਟ ਲੈਂਦੇ ਹਾਂ। ਚੱਲ ਕੋਈ ਨਾ, ਸੱਤ ਸੌ ਕੋਇਨ ਰਹਿ ਗਿਆ, ਸੱਤ ਸੌ ਕੋਇਨ। ਮੇਰੇ ਨਾਲ ਦੇ ਬੰਦੇ ਸਾਰੇ ਭੱਜ ਗਏ ਮੂਹਰੇ। ਜੂਨ ਜੂਨ ਬੋਲ ਕੱਟਦੀ ਆ ਯਾਰ ਐਂਡ ਵਾਲੀ। ਕਈ ਵਾਰ ਤਾਂ ਮੈਂ ਜੂਨ 'ਚ ਮਰਿਆ। ਏ ਕਈ ਵਾਰ ਆਪਾਂ ਘੋਲ ਕਰ ਦਿੰਦੇ ਹਾਂ, ਪਿੱਛੇ ਗੱਡੀ ਆਉਂਦੀ ਆ, ਗੱਡੀ ਵਾਲੇ ਨੇ ਲਾ ਲਿਆ ਪਿੱਛੇ। ਇੱਕ ਹੋਰ ਸੱਚ ਤੁਹਾਨੂੰ ਦੱਸਾਂ, ਆਪਣਾ ਇਹਦੇ ਵਿੱਚ ਆਪਾਂ ਗੱਡੀ 'ਚ ਉੱਤਰ ਸਾਈਡ 'ਤੇ ਕੱਢ ਕੇ ਮਾਰ ਨਹੀਂ ਸਕਦੇ ਹੈ ਨਾ। ਪਬਜੀ 'ਚ ਆਪਾਂ ਮਾਰ ਸਕਦੇ ਹਾਂ। ਜੇ ਪਬਜੀ 'ਚ ਹੁਣ ਨੂੰ ਪਿੱਛੇ ਗੱਡੀ ਲੱਗੀ, ਹੁਣ ਨੂੰ ਭੰਨ ਦੇਣੀ ਸੀ ਉਹਨਾਂ ਦੇ ਬੰਦਿਆਂ ਨੇ। ਇਹ ਇਹਦੇ ਵਿੱਚ ਪਲੱਸ ਪੁਆਇੰਟ ਆ। ਉਹ ਉਹ ਫਿਰਦਾ ਹੈਗਾ ਆ, ਫਾਈਟ ਦੇਖਿਓ।
Help me! Thanks.
ਇੱਥੋਂ ਸਾਲਾ ਗਲੂ ਵਾਲ ਲਾ ਕੇ ਭੱਜ ਗਿਆ ਪਿੱਛੇ ਨੂੰ। ਗਲੂ ਵਾਲ 'ਚੋਂ ਪਤਾ ਨਹੀਂ ਮੈਂ ਨੇੜ ਤੋਂ ਪਤਾ ਨਹੀਂ ਬਚ ਕਿਵੇਂ ਗਿਆ। ਚੱਲ ਨੇੜ ਤੋਂ ਤੂੰ ਐਂ ਬਚ ਜਾਏਗਾ, ਫਿਰ ਇੱਥੋਂ ਥੋੜ੍ਹੀ ਬਚ ਕੇ ਭੱਜ ਲਏਗਾ। ਗੱਡੀ ਚੱਕ ਕੇ ਭੱਜਣ ਲੱਗਿਆ ਸੀਗਾ, ਐਂ ਤੈਨੂੰ ਭੱਜਣ ਦੇ ਦਾਂਗੇ। ਹੀਲ ਹੂਲ ਕਰਕੇ ਆਪਾਂ ਵੀ ਚੱਲੇ ਗਏ, ਚੱਲੇ ਚੱਲੀਏ ਜ਼ੋਨ 'ਚ। ਇੱਥੇ ਦੇਖਿਓ ਯਾਰ, ਇੱਥੇ ਇੱਕ ਮੇਰੇ ਤੋਂ ਇੱਕ ਗਲਤੀ ਹੋ ਜਾਂਦੀ ਹੈ ਇੱਕ ਬੰਦੇ ਨੂੰ ਬਚਾਉਣ ਪਿੱਛੇ ਯਾਰ ਲਾਸਟ 'ਤੇ। ਉਹਦੀ ਉਹੀ ਸਾਰੀ ਗਲਤੀ ਕਰਕੇ ਸਾਰਾ ਭੱਠਾ ਬਹਿ ਜਾਂਦਾ। ਇੱਥੇ ਇੱਕ ਬੰਦਾ ਲੁਕਿਆ ਬੈਠਾ ਸੀਗਾ। ਲੈ ਇਹ ਵੀ ਯਾਰ ਤੁਸੀਂ ਲੈ ਗਏ, ਡੈਮੇਜ ਮੈਂ ਦਿੰਦਾ ਥੱਕ ਜਾ, ਤੁਸੀਂ ਸਾਰੇ ਕਿੱਲ ਲੈ ਜਾਂਦੇ ਹੋ।
ਫਿਰ ਮੈਂ ਇੱਧਰ ਡਰੋਪ ਲੁੱਟਣ ਆ ਗਿਆ। ਡਰੋਪ ਡਰੋਪ ਲੁੱਟ ਕੇ ਉਹ ਇੱਕ ਆਪਣਾ ਬੰਦਾ ਉਹ ਹੋ ਗਿਆ ਸੀਗਾ, ਚੱਲ ਵਸਿਆ ਸੀਗਾ, ਦੋ ਹੋ ਗਏ ਸੀਗੇ। ਮੈਂ ਕਿਹਾ ਚੱਲ ਰਿਵਾਈਵ ਕਰ ਦਿੰਦੇ ਹਾਂ ਆਪਣੇ ਬੰਦੇ ਨੂੰ। ਮੈਂ ਰਿਵਾਈਵ ਕਰਨ ਲਈ ਪਹੁੰਚਿਆ ਕਿ ਪਿੱਛੇ ਹੀ ਗੱਡੀਆਂ। ਦੇਖੋ ਹੁਣ ਕੋਈ ਨਹੀਂ ਹੈਗਾ। ਇੱਕ ਸਕਿੰਟ ਤੋਂ ਬਾਅਦ ਦੇਖਿਓ ਕੀ ਹੋਣਾ ਉਰੇ। ਲੈ, ਆਹ ਕਿੱਥੋਂ ਆ ਗਏ ਇੱਕ ਮਿੰਟ 'ਚ? ਲੈ, ਆਹ ਕੀੜੀਆਂ ਵਾਂਗੂ ਲੜਦੇ ਨੇ। ਇੱਕ ਤਾਂ ਨੌਕ ਕਰ ਲਿਆ ਸੀ ਮੈਂ, ਜਾਨੂੰ ਦੂਏ ਨੇ ਮੈਨੂੰ ਨੌਕ ਕਰਤਾ। ਚਲੋ ਠੀਕ ਆ ਗਾਇਸ।